ਸਿਮਰਨਜੀਤ ਸਿੰਘ ਥੋੜਿਆ ਮੈਂਟਲੀ ਅਪਸੈਟ ਚੱਲ ਰਿਹਾ ਉਹਦੀ ਮੈਡੀਸਿਨ ਚੱਲਦੀ ਆ ਪਰ ਫਿਰ ਵੀ ਉਹ ਆਪਣਾ ਜਿਹੜਾ ਕੰਮ ਆ ਥੋੜਾ ਬੋਤਾ ਕਰਦਾ ਏ ਪਰसों ਦਾ ਉਹ ਹਾਈ ਕੋਰਟ ਗਿਆ ਤੇ ਉਹਨੇ ਅੱਜ ਵਾਪਸ ਆਉਣਾ ਸੀ ਪਤਾ ਨਹੀਂ ਕੀ ਗੱਲ ਹੋਈ ਉੱਥੇ ਕਿਸੇ ਨਾਲ ਕੀ ਦੇਖੋ ਤੇਜੀ ਉਸਦਾ ਬਹੁਤ ਆਉਂਦਾ ਹੈ ਨੋ ਡਾਊਟ ਹੈ ਉਹਨੂੰ ਗੁੱਸਾ ਬਹੁਤ ਆਉਂਦਾ ਏ ਤੇਜੀ ਚਾਉਂਦਾ ਇਸ ਕਰਕੇ ਉਹਦੀ ਉੱਥੇ ਕਿਹਦੇ ਨਾਲ ਲੜਾਈ ਹੋਈ ਆ ਮੈਨੂੰ ਕੁਛ ਨਹੀਂ ਪਤਾ ਬਸ ਮੈਂ ਮਿੰਟੂ ਬੇਟਾ ਤੁਹਾਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਜਿਵੇਂ ਵੀ ਕਿਵੇਂ ਉਹਨੂੰ ਇੱਥੇ ਲੈ ਕੇ ਆਓ ਇੱਥੇ ਉਹਦਾ ਇਲਾਜ ਕਰਾਓ ਤਾਂ ਕਿ ਉਹਦਾ ਫਿਊਚਰ ਬਚਰੇ ਉਹਦੀ ਜ਼ਿੰਦਗੀ ਬਚਰੇ ਕਿਉਂਕਿ ਉਹਦੇ ਫਾਦਰ ਸਾਹਿਬ ਉਹ ਵੀ ਹਾਰਟ ਦੇ ਮਰੀਜ਼ ਆ ਉਹਨਾਂ ਦਾ ਹਾਰਟ ਬਹੁਤ ਘੱਟ ਕੰਮ ਕਰਦਾ ਬਸ ਇੱਕ ਤੁਰੇ ਫਿਰਦੇ ਆ ਮੈਂ ਵੀ ਮੈਂ ਵੀ ਮਰੀਜ਼ ਹੀ ਆ ਸੀ ਹੁਣ ਅਰੇ ਮਗਰ ਨਹੀਂ ਭੱਜ ਸਕਦੇ ਦਾ ਇਲਾਜ ਨਹੀਂ ਕਰਾ ਸਕਦੇ ਬਸ ਮੈਂ ਤੁਹਾਡੇ ਮੂਰੇ ਮਿਹਨਤ ਕਰਦੀ ਆ ਕਿ ਤੁਸੀਂ ਬਸ ਉਹਨੂੰ ਵਧੀਆ ਇਲਾਜ ਕਰਾ ਦੋ ਤਾਂ ਕਿ ਆਦੀ ਜ਼ਿੰਦਗੀ ਉਹ ਸਹੀ ਢੰਗ ਨਾਲ ਜੀ ਲਵੇ ਸਾਨੂੰ 3-4 ਦਿਨ ਹੋ ਗਏ ਸੀ ਮੈਂ ਕਹਿੰਦੀ ਸੀ ਕਿਸੇ ਤਰੀਕੇ ਉਹਨੂੰ ਤੁਹਾਡੇ ਕੋਲੇ ਉੱਥੇ ਲਿਆਈਏ ਪਰ ਮੇਰੇ ਬਸੋਂ ਬਾਹਰ ਹੋ ਗਿਆ ਕੰਮ ਉਹ ਕਹਿੰਦਾ ਮੇਰਾ ਕੇਸ ਲੱਗਿਆ ਮੈਂ ਆਪਦਾ ਕੇਸ ਕਰਕੇ ਫਿਰ ਵਾਪਸ ਆਉਂਗਾ ਚਲੋ ਮੈਂ ਕਹਾਂ ਠੀਕ ਆ ਜਾਣਾ ਚਲੋ ਆਏ ਨੂੰ ਫਿਰ ਦੁਬਾਰਾ ਉੱਥੇ ਭਾਨੇ ਨਾਲ ਲੈ ਕੇ ਜਾਵਾਂਗੇ ਤੇ ਹੁਣ ਅੱਜ ਉਹਦੀ ਉੱਥੇ ਕਿਸੇ ਨਾਲ ਕੋਈ ਗਿੱਸਾ ਗੁੱਲਾ ਹੋਇਆ ਤਾਂ ਮੈਂ ਚਾਹਣੀ ਆ ਕੋਈ ਨਹੀਂ ਫਿਰ ਵੀ ਤੁਸੀਂ ਵਿੱਚ ਪੈ ਕੇ ਉਹਨੂੰ ਲੈ ਆਓ ਉੱਥੋਂ ਚੰਡੀਗੜ੍ਹੋਂ ਲੈ ਆਉ ਉਹਨੂੰ। ਉਹਦੀ ਜਾਨ ਬਚ ਰਵੇ। ਉਹ ਕਹੇ ਬੇਟੇ ਸਾਡੇ ਵੱਨੋਂ ਇਹੀ ਐ। ਅਸੀਂ ਉਹਨੂੰ ਨਹੀਂ ਲਿਆ ਸਕਦੇ। ਹਾਂ ਮੈਂ ਤੁਹਾਡੇ ਕੋਲੇ ਆ ਕੇ ਨਾਲ ਰਹਿ ਲੂੰਗੀ ਬਸ। ਮੈਂ ਇੱਥੇ ਸੇਵਾ ਕਰ ਲੂੰਗੀ ਤੁਹਾਡੇ ਕੋਲੇ ਆ ਕੇ ਨਾਲ ਰਹਿ ਲਾਂਗੀ। ਮੈਂ ਬਸ ਇੰਨੇ ਹੀ ਤੁਹਾਡੇ ਮੁਰੇ ਮੈਂ ਤੁਹਾਨੂੰ ਤਾਂ ਰੋ ਰੋ ਕੇ ਵੀ ਥੱਕ ਗਏ ਆ। ਅਥਰੂ ਵੀ ਖਤਮ ਹੋ ਗਿਆ ਹੁਣ ਤਾਂ ਪੁੱਤ। ਬਚਾ ਲਓ ਜੇ ਨੂੰ ਹੁਣ ਬਚਾ ਸਕਦੇ ਆ। ਕੋਈ ਸੱਚੇ ਚੰਗੇ ਡਾਕਟਰ ਕੋਲ ਇਲਾਜ ਕਰਾ ਦਿਓ।